ਅੱਗੇ ਆ ਕੇ ਸਰ, ਅੱਗੇ ਆ ਜਾਓ।
ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ।
ਓ ਹੋ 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 ਹੋ। ਸ਼ਾਰਟ ਕਰ, ਸ਼ਾਰਟ ਕਰ, ਸ਼ਾਰਟ ਕਰ।
ਕੱਲੇ ਕੱਲੇ ਪਾਈ ਜਾਓ।
ਓਹੋ, ਕੱਲੇ ਕੱਲੇ ਪਾਈ ਜਾਓ।
ਉਹ ਕੱਲੇ ਕੱਲੇ ਪਾਓ ਹੁਣੀ ਬਾਈ।
ਮਾਨ ਸਾਹਿਬ, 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 ਕੇਜਰੀਵਾਲ ਸਾਹਿਬ ਨੂੰ ਮਿਲਣ ਜਾਓਗੇ? ਮਾਨ ਸਾਹਿਬ, ਮਾਨ ਸਾਹਿਬ, ਮਾਨ ਸਾਹਿਬ, ਮਾਨ ਸਾਹਿਬ, ਮਾਨ ਸਾਹਿਬ, ਸੀਐਮ ਸਾਹਿਬ, ਸੀਐਮ ਸਾਹਿਬ।
ਮਾਨ ਸਾਹਿਬ, ਮੈਨੂੰ ਅੱਧੀ ਰਾਤ ਤੱਕ ਵੀ ਤੁਹਾਡੇ ਲਈ ਖੜੇ ਸੀ ਅੱਜ ਵੀ।
ਸੀਐਮ ਸਾਹਿਬ, ਸੀਐਮ ਸਾਹਿਬ, ਕੇਜਰੀਵਾਲ ਸਾਹਿਬ ਨੂੰ ਮਿਲਣ ਜਾਓਗੇ ਤੁਸੀਂ? ਕਰਨ ਕਰਨ।
ਚਮਕੌਰ ਚਮਕੌਰ ਸਾਹਿਬ ਦੀ ਪਵਿੱਤਰ, ਇਤਿਹਾਸਕ ਤੇ ਸ਼ਹਾਦਤਾਂ ਨਾਲ ਭਰੀ ਹੋਈ ਇਸ ਧਰਤੀ ਤੇ ਤੁਸੀਂ ਮੈਨੂੰ ਇੰਨਾ ਪਿਆਰ ਦਿੱਤਾ, ਉਹਦੇ ਲਈ ਮੈਂ ਬਹੁਤ ਬਹੁਤ ਤੁਹਾਡਾ ਰਿਣੀ ਹਾਂ, ਧੰਨਵਾਦੀ ਹਾਂ। ਮੈਂ ਅੱਜ ਮੋਗਾ ਤੇ ਜਲੰਧਰ ਦੇ ਵਿੱਚ ਪਾਰਟੀ ਦਾ ਪ੍ਰਚਾਰ ਕਰਨ ਲਈ ਜਾ ਰਿਹਾ ਹਾਂ ਔਰ ਤੁਸੀਂ ਮੈਨੂੰ ਹਜੇ ਆਪਣਾ ਪ੍ਰੋਗਰਾਮ ਚਮਕੌਰ ਸਾਹਿਬ ਦਾ ਕੋਈ ਬਣਿਆ ਨਹੀਂ, ਚਲੋ ਤੁਸੀਂ ਮੈਨੂੰ ਹੱਥ ਦਿੱਤਾ ਤਾਂ ਮੇਰਾ ਫਰਜ਼ ਬਣਦਾ ਕਿ ਮੈਂ ਰੁਕਾਂ। ਤੇ ਤੁਸੀਂ ਇੰਨਾ ਪਿਆਰ ਅੱਜ ਬਿਨਾਂ ਕਿਸੇ ਸੱਦਾ ਪੱਤਰ ਤੋਂ ਹੀ ਹੋ ਗਿਆ। ਜਿੱਦੇ ਆਪਾਂ ਇੱਕ ਦੂਜੇ ਨੂੰ ਦੱਸ ਕੇ ਇਕੱਠੇ ਹੋਏ, ਉਸ ਦਿਨ ਪਤਾ ਨਹੀਂ ਕੀ ਹਾਲ ਹੋਊਗਾ। ਸੋ ਇਸ ਧਰਤੀ ਤੋਂ ਆਪਾਂ ਨੇ ਇਹੀ ਪ੍ਰੇਰਨਾ ਲੈਣੀ ਹੈ ਕਿ ਕਿਵੇਂ ਜ਼ਬਰ ਤੇ ਜ਼ੁਲਮ ਦੇ ਖਿਲਾਫ ਲੜਿਆ ਜਾ ਸਕਦਾ। ਉਹ ਚ ਉਮਰਾਂ ਨਹੀਂ ਗਿਣੀਆਂ ਜਾਂਦੀਆਂ ਕਿ ਉਮਰਾਂ ਕਿੰਨੀਆਂ ਸੀ। ਸੋ ਅੱਜ ਅਸੀਂ ਭ੍ਰਿਸ਼ਟਾਚਾਰ ਦੇ ਵਿਰੁੱਧ, ਅਸੀਂ ਤਾਨਾਸ਼ਾਹੀਆਂ ਦੇ ਵਿਰੁੱਧ ਅੱਜ ਵੀ ਲੜ ਰਹੇ ਹਾਂ। ਅਰਵਿੰਦ ਕੇਜਰੀਵਾਲ ਜੀ ਨੂੰ ਚੱਕ ਕੇ ਅੰਦਰ ਕਰਤਾ, ਮਨੀਸ਼ ਸਿਸੋਦੀਆ ਜੀ ਨੂੰ ਅੰਦਰ ਕਰਤਾ, ਸੰਜੇ ਸਿੰਘ ਜੀ ਨੂੰ ਅੰਦਰ ਕਰਤਾ, ਚਲੋ ਜ਼ਮਾਨਤ ਹੋ ਗਈ। ਸੋ ਇਹ ਸੱਚ ਨੂੰ ਦੱਬ ਤਾਂ ਸਕਦੇ ਹੋ, ਪਰ ਸੱਚ ਮਰਦਾ ਨਹੀਂ ਹੁੰਦਾ। ਸੋ ਇਸ ਕਰਕੇ ਆਪਾਂ ਨੇ ਇਸ ਗੱਲ ਦਾ ਵਿਰੋਧ ਵੀ ਕਰਨਾ ਹੈ ਕਿ ਭਾਈ ਸਾਨੂੰ ਵੀ ਹੱਕ ਹੈ ਵੋਟਾਂ ਮੰਗਣ ਦਾ, ਸਾਨੂੰ ਵੀ ਹੱਕ ਹੈ ਪ੍ਰਚਾਰ ਕਰਨ ਦਾ, ਉਹਨਾਂ ਨੂੰ ਵੀ ਹੱਕ ਹੈ। ਅੱਗੇ ਲੋਕਾਂ ਤੇ ਛੱਡ ਦਿਓ ਕਿ ਉਹਨਾਂ ਨੂੰ ਕੌਣ ਸੱਚਾ ਲੱਗਦਾ, ਕੌਣ ਝੂਠਾ ਲੱਗਦਾ, ਕਿਉਂਕਿ ਲੋਕ ਨੇ, ਲੋਕਾਂ ਨੂੰ ਸਭ ਪਤਾ ਹੁੰਦਾ। ਸੋ ਅੱਜ ਤੁਹਾਡਾ ਇੰਨੀ ਭਾਰੀ ਗਿਣਤੀ 'ਚ ਇੱਥੇ ਇਕੱਠੇ ਹੋਣ ਦਾ ਮੈਨੂੰ ਬਹੁਤ ਖੁਸ਼ੀ ਹੋਈ ਹੈ ਔਰ ਸ਼ਹੀਦਾਂ ਦੀ ਧਰਤੀ ਤੋਂ ਸ਼ੁਰੂਆਤ ਹੋ ਰਹੀ ਹੈ। ਮੈਨੂੰ ਲੱਗਦਾ ਪ੍ਰਮਾਤਮਾ ਆਪ ਮਿਹਰ ਕਰੂਗਾ ਔਰ ਆਪਾਂ ਆਪਾਂ ਕਿਸੇ ਧਰਮ ਦੇ ਨਾਂ ਤੇ ਕਿਸੇ ਧਰਮ ਦੇ ਨਾਂ ਤੇ, ਜਾਤ ਦੇ ਨਾਂ ਤੇ ਕੋਈ ਰਾਜਨੀਤੀ ਨਹੀਂ ਕਰਨੀ। ਆਪਾਂ ਸਕੂਲ ਸ਼ਾਨਦਾਰ ਬਣਾਤੇ, ਆਪਾਂ ਹਸਪਤਾਲ ਚੰਗੇ ਬਣਾਈ ਜਾਂਦੇ ਹਾਂ, ਆਮ ਆਦਮੀ ਕਲੀਨਿਕ ਖੁੱਲ੍ਹ ਗਏ, ਬਿਜਲੀ ਫ੍ਰੀ ਹੋ ਗਈ, ਨੌਕਰੀਆਂ ਮਿਲ ਰਹੀਆਂ ਨੇ। ਨਾਲ ਜਿੱਥੇ ਜਿੱਥੇ ਵੀ ਸਾਨੂੰ ਮੌਕਾ ਮਿਲਦਾ ਹੈ ਕਿ ਆਹ ਕੰਮ ਲੋਕਾਂ ਦੇ ਫਾਇਦੇ ਦਾ, ਉਹ ਵੀ ਕਰਦੇ ਹਾਂ। ਪਰ ਮੈਂ ਕੋਈ ਵੀ ਇਹੋ ਜਿਹੀ ਫਾਈਲ ਸਾਈਨ ਨਹੀਂ ਕਰਦਾ ਜਿਹਦੇ ਨਾਲ ਲੋਕਾਂ ਦੀ ਜੇਬ ਤੇ ਇੱਕ ਪੈਸੇ ਦਾ ਵੀ ਭਾਰ ਪੈਂਦਾ ਹੋਵੇ, ਤੇ ਇਹੋ ਜਿਹੀ ਫਾਈਲ ਮੈਂ ਛੱਡਦਾ ਨਹੀਂ ਜਿਹਦੇ ਨਾਲ ਲੀਡਰਾਂ ਦੀ ਜੇਬ ਚੋਂ ਪੈਸੇ ਨਿਕਲਦੇ ਹੋਣ, ਜਿਹੜੇ ਪੁਰਾਣੇ ਲੁੱਟੇ ਆ। ਕੱਸੀਆਂ ਦਾ ਪਾਣੀ, ਨਹਿਰਾਂ ਦਾ ਪਾਣੀ ਖੇਤ ਖੇਤ ਪਹੁੰਚਾਉਣ ਦੀ ਮੁਹਿੰਮ ਚੱਲ ਰਹੀ ਹੈ। ਬਿਜਲੀ ਆਉਂਦੀ ਤਾਂ ਹੈ ਚੌਵੀ ਘੰਟੇ ਖੇਤਾਂ ਵਾਲੀ ਵੀ, ਪਰ ਮੈਂ ਕਿਹਾ ਵੀ ਬਾਕੀ ਸਾਰੇ ਦਫ਼ਤਰ ਤਾਂ ਦਿਨੇ ਖੁੱਲ੍ਹਦੇ ਨੇ, ਇਹ ਕਿਸਾਨੀ ਵਾਲਾ ਦਫ਼ਤਰ ਜਿਹੜਾ ਇਹ ਰਾਤ ਨੂੰ ਕਿਉਂ ਖੁੱਲ੍ਹਦਾ ਹੈ? ਰਾਤ ਦੇ ਡੇਢ ਵਜੇ ਬਿਜਲੀ ਆਊਗੀ, ਨਾ ਪਹਿਲਾਂ ਸੌਂ ਸਕਦਾ ਜ਼ਿਮੀਂਦਾਰ, ਨਾ ਬਾਅਦ 'ਚ ਸੌਂ ਸਕਦਾ। ਅਸੀਂ ਕਿਹਾ ਵੀ ਦਿਨੇ ਬਿਜਲੀ ਦਿਓ। ਮੈਨੂੰ ਬਹੁਤ ਸਾਰੇ ਕਿਸਾਨ ਮਿਲੇ, ਕਹਿੰਦੇ ਜੀ ਨਜ਼ਾਰਾ ਆ ਗਿਆ, ਕਣਕ ਸਾਰੀ ਪਲ ਗਈ, ਹੁਣ ਤਾਂ ਵੱਢਣ ਵਾਢੀਆਂ ਦੇ ਨੇੜੇ ਆ, ਇੱਕ ਦਿਨ ਵੀ ਅਸੀਂ ਰਾਤ ਨੂੰ ਨਹੀਂ ਗਏ ਖੇਤ, ਦਿਨੇ ਅਸੀਂ ਆਪਣੀ ਕਣਕ ਜਿਹੜੀ ਹੈ ਬਿਜਲੀ ਤਾਂ ਇੰਨੀ ਆਈ ਹੈ। ਸੋ ਅਸੀਂ ਤੁਹਾਡੇ ਨਾਲ ਆ, ਤੁਹਾਡੇ ਵਰਗੇ ਆ, ਇੱਦਾਂ ਹੀ ਰਵਾਂਗੇ। ਸੀ ਵਾਈ ਐਸ ਐਸ ਵਾਲੇ ਮੁੰਡੇ, ਬਹੁਤ ਬਹੁਤ ਧੰਨਵਾਦ ਤੁਹਾਡਾ। ਸੋ ਯੂਥ ਹੈ, ਇਹਨਾਂ ਨੂੰ ਉਮੀਦ ਹੈ, ਇਹ ਯੂਥ ਨੂੰ ਉਮੀਦ ਹੈ ਕਿ ਇੱਥੇ ਕੁਝ ਹੋਊਗਾ ਤੇ ਇੱਥੇ ਹੀ ਕਰਨਾ। ਆਪਾਂ ਬਾਹਰਲੇ ਮੁਲਕਾਂ 'ਚ ਨਹੀਂ ਜਾਣਾ, ਆਪਾਂ ਇੱਥੇ ਆਪਦਾ ਘਰ ਹੀ ਠੀਕ ਕਰਾਂਗੇ। ਗੁਰੂਆਂ ਪੀਰਾਂ ਦੀ ਧਰਤੀ ਹੈ, ਸ਼ਹੀਦਾਂ ਦੀ ਧਰਤੀ ਹੈ, ਹੈਂ ਇਹ ਸਾਡੀ ਗੁਰੂ ਨਾਨਕ ਦੇਵ ਜੀ ਦੀ ਧਰਤੀ ਹੈ, ਗੁਰੂ ਗੋਬਿੰਦ ਸਿੰਘ ਜੀ ਦੀ ਧਰਤੀ ਹੈ। ਅਸੀਂ ਇਹਨੂੰ ਛੱਡ ਕੇ ਨਹੀਂ ਜਾਣਾ, ਇੱਥੇ ਹੀ ਧਰਤੀ ਨੂੰ ਇਸੇ ਨੂੰ ਠੀਕ ਕਰਾਂਗੇ। ਪਰ ਉਹ ਮੈਂ ਇਕੱਲਾ ਨਹੀਂ ਕਰ ਸਕਦਾ, ਉਹਦੇ ਵਾਸਤੇ ਤੁਹਾਨੂੰ ਮੇਰਾ ਜਿਵੇਂ ਤੁਸੀਂ ਸਾਥ ਦੇ ਰਹੇ ਹੋ ਉਸ ਤਰ੍ਹਾਂ ਸਾਥ ਜਾਰੀ ਰੱਖਣਾ ਪੈਣਾ। ਆ ਤੇਰਾਂ ਜ਼ੀਰੋ ਕਰ ਦਿਓ, ਉਹ ਤੋਂ ਬਾਅਦ ਤੁਹਾਡੀ ਜ਼ਿੰਮੇਵਾਰੀ ਖਤਮ ਤੇ ਮੇਰੀ ਸ਼ੁਰੂ। ਉਹ ਤੋਂ ਬਾਅਦ ਜਿਹੜੇ ਥੋੜਾ ਥੋੜਾ ਬਹੁਤ ਸਹਿਕਦੇ ਜੇ ਨੇ, ਇਹਨਾਂ ਨੂੰ ਦੱਸ ਦਿਓ, ਜਿਹੜੇ ਜ਼ਹਿਰ ਜੀ ਘੋਲੀ ਜਾਂਦੇ ਨੇ, ਇਹਨਾਂ ਨੂੰ ਇਹਨਾਂ ਇਹਨਾਂ ਨੂੰ ਖਤਮ ਕਰਕੇ ਆਪਾਂ ਪੰਜਾਬ ਨੂੰ ਦੁਬਾਰੇ ਪੰਜਾਬ ਬਣਾਵਾਂਗੇ। ਕੈਲੀਫੋਰਨੀਆ, ਲੰਡਨ ਬਣਾਉਣ ਦੀ ਲੋੜ ਨਹੀਂ। ਮਾਤਾ ਜੀ, ਜੋ ਕੁਝ ਵੀ ਦੇਣਾ ਹੈ, ਐਮਐਲਏ ਸਾਹਿਬ ਖੜੇ ਨੇ, ਜਿੱਦੇ ਮੈਂ ਪ੍ਰੋਗਰਾਮ ਬਣਾ ਕੇ ਆਉਂਗਾ। ਤੁਸੀਂ ਮੈਨੂੰ ਨੰਬਰ, ਫੋਨ ਨੰਬਰ ਦੇ ਦਿਓ। ਇੱਕ ਮਿੰਟ, ਫੋਨ ਨੰਬਰ ਤਾਂ ਦੇ ਦਿਓ ਨਾ।
ਮਾਨ ਸਾਹਿਬ, ਮਾਨ ਸਾਹਿਬ ਕੇ ਮਾਨ ਸਾਹਿਬ, ਸੀਐਮ ਸਾਹਿਬ, ਸੀਐਮ
ਫੋਨ। ਮਾਤਾ ਜੀ, ਮੇਰੀ ਮੇਰੀ ਗੱਲ ਤਾਂ ਇੱਥੇ ਇੱਕ ਮਿੰਟ, ਇੱਥੇ ਹੋਣੀ ਨਹੀਂ ਗੱਲ।
ਇਹਨਾਂ ਨੂੰ ਬੁਲਾਇਆ ਆਪ ਮੰਗਲਵਾਰ, ਮੰਗਲਵਾਰ ਬੁਲਾਇਆ ਜੀ।
ਤੁਸੀਂ ਫੋਨ ਨੰਬਰ ਦੇ ਦਿਓ ਐਮਐਲਏ
ਸਰ, ਮੰਗਲਵਾਰ ਦਾ ਟਾਈਮ ਹੈ ਜੀ।
ਇਹਨੂੰ ਟਾਈਮ ਦੇ ਦੇ ਸਰ ਜੀ।
ਸਾਹਿਬ, ਫੋਨ ਨੰਬਰ ਦੇ ਕੇ ਨਾ ਮੈਂ ਅੱਜ ਅੱਜ ਸ਼ਾਮ ਤੱਕ ਮੈਨੂੰ ਸਾਰੀ ਗੱਲ ਦੱਸ ਦਿਓ, ਆਪਾਂ ਹੱਲ ਕਰਾਂਗੇ।
ਹਾਂਜੀ ਹਾਂਜੀ।
ਕੋਈ ਗੱਲ ਨਹੀਂ।
ਸੀਐਮ ਸਾਹਿਬ ਕੇਜਰੀਵਾਲ ਸਾਹਿਬ ਨੂੰ ਮਿਲੇ, ਸੀਐਮ ਸਾਹਿਬ ਕੇਜਰੀਵਾਲ ਸਾਹਿਬ ਨੂੰ ਮਿਲਣ ਜਾ ਰਹੇ ਹੋ?
ਦੋਨੇ ਹੱਥ ਉੱਪਰ ਚੱਕ ਕੇ ਦੋ ਨਾਰੇ ਲਾ ਦਿਓ, ਇਨਕਲਾਬ, ਇਨਕਲਾਬ।
ਸੀਐਮ ਸਾਹਿਬ ਕੇਜਰੀਵਾਲ ਸਾਹਿਬ ਨੂੰ ਮਿਲਣ ਜਾ ਰਹੇ ਹੋ? ਸੀਐਮ ਸਾਹਿਬ Kejriwal.
Thank you.
ਸਾਹਿਬ ਨੂੰ ਮਿਲਣ ਜਾ ਰਹੇ ਹੋ ਤੁਸੀਂ?
ਹਾਂਜੀ ਹਾਂਜੀ ਮੈਂ ਜਾਊਂਗਾ। ਸਾਡਾ ਸਾਡੇ ਪ੍ਰਧਾਨ ਨੇ, ਉਹ ਸਾਡੇ ਪ੍ਰਧਾਨ ਨੇ, ਸਾਡੇ ਮੈਂਟਰ ਨੇ, ਤੇ ਜੇਲ੍ਹ ਦੇ ਵਿੱਚ, ਤਿਹਾੜ ਜੇਲ੍ਹ ਦੇ ਵਿੱਚ ਮੈਂ ਮਿਲਣ ਜਾਊਂਗਾ ਔਰ ਮਿਲ ਕੇ ਉਹਨਾਂ ਨਾਲ ਗੱਲਬਾਤ ਕਰਾਂਗੇ। ਤੇ ਉਹ ਬਿਲਕੁਲ ਹੌਸਲੇ 'ਚ ਨੇ।
ਸੀਐਮ ਸਾਹਿਬ,
ਉਹਨਾਂ ਦੀ ਚਿੱਠੀ ਵੀ ਆਉਂਦੀ ਰਹਿੰਦੀ ਹੈ, ਮਿਲਦੇ ਰਹਿੰਦੇ ਵਕੀਲ, ਤੇ ਬਿਲਕੁਲ ਹੌਸਲੇ 'ਚ ਨੇ, ਤੇ ਅਸੀਂ ਅਸੀਂ ਉਹਨਾਂ ਦੇ ਨਾਲ ਖੜਾਂਗੇ, ਚਟਾਨ ਵਾਂਗੂ ਨਾਲ ਖੜਾਂਗੇ।
ਕੱਲ
ਬਹੁਤ ਬਹੁਤ
ਸੀਐਮ ਸਾਹਿਬ, ਇੱਕ ਮਿੰਟ, ਇੱਕ ਮਿੰਟ।
ਭੁੱਖ ਹੜਤਾਲ ਦਾ ਪ੍ਰੋਗਰਾਮ ਹੈ, ਤੁਸੀਂ ਤੁਸੀਂ ਕਿੱਥੇ ਬੈਠੋਗੇ ਕੱਲ?
ਸੀਐਮ ਸਾਹਿਬ, ਇੱਕ ਮਿੰਟ, ਇੱਕ ਮਿੰਟ ਤਾਂ ਸੁਣ ਲਓ, ਇੱਕ ਮਿੰਟ ਤਾਂ ਸੁਣ ਲਓ।